ਨਕੋਦਰ ਦੇ ਵਿੱਚ ਗੁਟਕਾ ਸਾਹਿਬ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਦੋ ਗੁਟਕਾ ਸਾਹਿਬ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਨਕੋਦਰ ਦੇ ਸ਼ੰਕਰ ਰੋਡ ਤੇ ਇੱਕ ਨਹਿਰ ਦੇ ਕੰਢੇ ਤੋਂ ਬਰਾਮਦ ਹੋਈਆਂ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਜਦੋਂ ਇੱਕ ਨੌਜਵਾਨ ਇਸ ਥਾਂ ਨੇੜਿਓਂ ਲੰਘ ਰਿਹਾ ਸੀ ਤਾਂ ਉਸ ਦਾ ਧਿਆਨ ਉਸ ਜਗ੍ਹਾ ਤੇ ਗਿਆ ਜਿੱਥੇ ਇੱਕ ਲਾਲ ਰੰਗ ਦਾ ਕੱਪੜਾ ਪਿਆ ਸੀ। ਸ਼ੱਕ ਪੈਣ ਤੇ ਉਸਨੇ ਲਾਲ ਰੰਗ ਦਾ ਕੱਪੜਾ ਚੁੱਕਿਆ ਤਾਂ ਉਸ ਨੂੰ ਲਪੇਟੀਆਂ ਹੋਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਤੇ ਗੁਟਕਾ ਸਾਹਿਬ ਮਿਲੇ, ਜਿਸ ਤੋਂ ਬਾਅਦ ਰੌਲਾ ਪਾਉਣ ਤੇ ਮੌਕੇ ਤੇ ਇਕੱਠੀ ਹੋਈ ਸਿੱਖ ਸੰਗਤ ਨੇ ਪੁਲਿਸ ਨੂੰ ਵੀ ਘਟਨਾ ਦੀ ਸੂਚਨਾ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਸ਼ੰਕਰ ਰੋਡ ਤੇ ਸੂਆ ਨਾ ਜਿਹੜਾ ਸੰਗਤ ਜੀ, ਸਰਕਪੁਰੇ ਤੋਂ ਪਹਿਲਾਂ ਇੱਥੇ ਕੋਈ ਪਾਪੀ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਆਹ ਵੇਖੋ ਜੀ, ਜਪਜੀ ਸਾਹਿਬ ਦਾ ਗੁਟਕਾ, ਰਹਿਰਾਸ ਸਾਹਿਬ ਦਾ ਗੁਟਕਾ ਤੇ ਆਹ ਹੈਗਾ ਵਾ ਜੀ ਸੁਖਮਨੀ ਸਾਹਿਬ ਦਾ ਗੁਟਕਾ, ਤੇ ਇਹਦੇ ਵਿੱਚ ਆ ਇੱਕ ਵੱਡਾ ਦੂਜਾ ਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਦੂਜਾ ਭਾਗ, ਦੂਜੀ ਪੋਥੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ ਜੀ। ਆਹ ਵੇਖੋ, ਮਹਾਰਾਜ ਦਾ ਸਰੂਪ ਹੀ ਆ ਸਾਰਾ। ਤੇ ਇਹ ਇੱਥੇ ਕੋਈ ਸੁੱਟ ਗਿਆ ਪਾਪੀ ਬੰਦਾ, ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਇੱਥੇ ਜਲਦੀ ਤੋਂ ਜਲਦੀ ਪਹੁੰਚੋ। ਅਸੀਂ ਡਟੇ ਆ ਗੁਰੂ ਮਹਾਰਾਜ ਦੇ ਭਾਣੇ 'ਚ ਉਹਦੀ ਸੇਵਾ ਵਾਸਤੇ। ਅਸੀਂ ਉਹਦੀ ਸੇਵਾ ਨਹੀਂ ਕਰ ਸਕਦੇ, ਪਰ ਸੰਗਤ ਜੀ ਤੁਹਾਡਾ ਫਰਜ਼ ਆ ਆਪਣੇ ਗੁਰੂ ਲਈ, ਉਸ ਅਕਾਲ ਪੁਰਖ ਲਈ ਜਿਹਨੇ ਸਾਨੂੰ ਬਾਣੀ ਬਖਸ਼ੀ ਆ, ਸਾਨੂੰ ਜੀਵਨ ਬਖਸ਼ਿਆ ਵਾ। ਮੇਰਾ ਮੋਬਾਈਲ ਨੰਬਰ ਹੈ 9878793802, 9878793802। ਸਾਰੀ ਸੰਗਤ ਨੂੰ ਬੇਨਤੀ ਹੈ ਤੇ ਪਹੁੰਚੋ। ਭਗਤ ਰਵਿਦਾਸ ਜੀ ਦੀ ਫੋਟੋ ਤੇ ਮਾਤਾ ਸ਼ੇਰਾਂ ਵਾਲਿਆਂ ਦੇ ਫੋਟੋ, ਹਨੂਮਾਨ ਚਾਲੀਸਾ, ਦੁਰਗਾ ਚਾਲੀਸਾ ਦੀਆਂ ਪੋਥੀਆਂ ਆਹ ਵੇਖੋ ਵੀਰ ਜੀ ਕੋਲ, ਇਹ ਵੀ ਇੱਥੋਂ ਹੀ ਚੱਕੀਆਂ ਮੈਂ ਆਣ ਕੇ। ਤੇ ਇਹ ਕਰਕੇ ਆਜੋ, ਪਹੁੰਚੋ, ਸਾਰੀ ਸੰਗਤ ਸਹਿਯੋਗ ਪਾਓ। ਸਾਡਾ ਫਰਜ਼ ਅਸਾਂ ਨਿਭਾਉਣਾ, ਤੁਹਾਡਾ ਫਰਜ਼ ਤੁਸਾਂ ਨਿਭਾਉਣਾ। ਅਸੀਂ ਆਪਣੇ ਗੁਰੂ ਲਈ ਡਟੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਟਨਾ ਦੀ ਸੂਚਨਾ ਮਿਲਦੇ ਹੀ DSP Sukhpal Singh, city police station ਦੇ ਮੁਖੀ ਅਮਨ ਸੈਣੀ ਮੌਕੇ ਤੇ ਪਹੁੰਚ ਗਏ, ਜਿੱਥੇ ਉਹਨਾਂ ਨੇ ਸਤਿਕਾਰ ਸਹਿਤ ਸੈਂਚੀਆਂ ਤੇ ਗੁਟਕਾ ਸਾਹਿਬ ਨਕੋਦਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਾਏ। ਨਕੋਦਰ ਦੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਵੀ ਮੌਕੇ ਤੇ ਪਹੁੰਚੇ।
ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਨਹਿਰ ਆਪਣੀ ਨਕੋਦਰ ਦੇ ਨਾਲ ਦੀ ਜਾਂਦੀ ਆ ਤੇ ਜਿਹੜਾ ਪੁਲ ਆ ਸ਼ੰਕਰ ਰੋਡ ਤੇ ਸਰਕਪੁਰ ਦੇ ਨੇੜੇ, ਉਸ ਪੁਲ ਦੇ ਕੋਲ ਪਟੜੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਜਿਹੜਾ ਟੀਕਾ ਭਾਗ ਦੂਜਾ ਪਿਆ ਸੀ, ਨਾਲ ਦੋ ਗੁਟਕੇ ਸਾਹਿਬ ਸਨ, ਸੁਖਮਨੀ ਸਾਹਿਬ ਦਾ ਤੇ ਦੂਸਰਾ ਜਿਹੜਾ ਆਪਣਾ ਜਪਜੀ ਸਾਹਿਬ, ਆਪਣਾ ਰਹਿਰਾਸ ਸਾਹਿਬ ਜਿਹੜਾ ਨਿਤਨੇਮ ਆਪਾਂ ਕਰਦੇ ਆ, ਉਹ ਗੁਟਕਾ ਸੀ ਇੱਕ।
ਇੱਕ ਸੀਗੀ ਆਪਣੀ ਜਿਹੜੀ ਮੋਮੈਂਟੋ ਆਪਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਉੱਥੇ ਆਪਣੇ ਮੂਲ ਮੰਤਰ ਦਾ ਪਾਠ ਲਿਖਿਆ ਸੀਗਾ, ਤੇ ਉਹ ਉੱਥੇ ਇੱਕ ਸਿੰਘ ਆਪਣਾ ਨਕੋਦਰ ਦਾ ਰਹਿਣ ਵਾਲਾ ਆ, ਕੁਦਰਤੀ ਉਹ ਉੱਥੋਂ ਲੰਘ ਰਿਹਾ ਸੀ ਤੇ ਇਹ ਸਾਰਾ ਇੱਕ ਲਾਲ ਆਪਣੇ ਕਹਿ ਲਓ ਕੱਪੜੇ ਦੇ ਥੱਲੇ ਪਿਆ ਉਹਨੂੰ ਲੱਭਿਆ। ਲਾਲ ਕੱਪੜੇ ਵੱਲ ਉਹਦੀ ਨਜ਼ਰ ਚਲ ਗਈ, ਸਕੂਟਰ ਤੇ ਜਾ ਰਿਹਾ ਸੀ ਉਹ, ਤੇ ਜਦੋਂ ਉਹਨੇ ਲਾਲ ਕੱਪੜਾ ਚੱਕ ਕੇ ਦੇਖਿਆ ਤਾਂ ਉਹਦੇ ਥੱਲੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਭਾਗ ਦੂਜਾ ਤੇ ਗੁਟਕਾ ਸਾਹਿਬ ਦੋ ਜਿਹੜੇ ਉਹਨੂੰ ਉੱਥੇ ਲੱਭੇ। ਤੇ ਇਸ ਗੱਲ ਦੀ ਅਸੀਂ ਬੜੀ ਕਰੜੇ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਉੱਥੇ ਜਿਹੜੇ ਕੋਈ ਆਪਣੇ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਕੋਈ ਦੇਵੀ ਦੇਵਤੇ ਆਪਣੇ ਉਹਨਾਂ ਦੀਆਂ ਵੀ ਜਿਹੜੀਆਂ ਸੀਗੀਆਂ ਫੋਟੋਗ੍ਰਾਫ ਸੀਗੀਆਂ ਜਾਂ ਕੋਈ ਇੱਦਾਂ ਦੇ ਮੋਮੈਂਟੋ ਸੀ ਜਿਹੜੇ ਆਪਾਂ ਕਈ ਵਾਰੀ ਜਦੋਂ ਜਾਗਰਣ ਕਰਾਉਂਦੇ ਹਾਂ ਜਾਂ ਕੋਈ ਮੰਦਿਰ ਵਿੱਚ ਪ੍ਰੋਗਰਾਮ ਹੁੰਦਾ, ਉਹਦੇ ਉਸ ਵੇਲੇ ਆਪਾਂ ਜਿਹੜੀ ਜਿਹੜੇ ਪਤਵੰਤੇ ਸੱਜਣਾਂ ਨੂੰ ਆਪਾਂ ਦਿੰਦੇ ਹਾਂ। ਸੋ ਇਹ ਬੜੀ ਆਪਣੇ ਮਾੜੀ ਘਟਨਾ ਆ, ਜਿਹਨੇ ਵੀ ਕੀਤੀ ਆ, ਜਿਹਨੇ ਇਸ ਪਾਪ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਪੁਲਿਸ ਵਾਲਿਆਂ ਨੂੰ ਹਦਾਇਤ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਤੁਸੀਂ ਇਹਦੀ ਤਹਿ ਤੱਕ ਜਾਓ।
ਹੋਈ ਇਸ ਬੇਅਦਬੀ ਦੀ ਘਟਨਾ ਨੂੰ ਲੈ ਕੇ ਮੰਗ ਕੀਤੀ ਗਈ ਹੈ ਕਿ ਇਸ ਹਰਕਤ ਨੂੰ ਅੰਜਾਮ ਦੇਣ ਵਾਲਿਆਂ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਵੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।